ਦੂਜਾ ਇਹ ਦਸਵੇਂ ਪਾਤਸ਼ਾਹ ਜੀ ਦਾ ਬਾਜ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ। ਅਸੀਂ ਇਹਨੂੰ ਤਾਂ ਨਾਲ ਰੱਖਦੇ ਹਾਂ, ਅਸੀਂ ਇਹਦੀ ਸੇਵਾ ਕਰਦੇ ਹਾਂ, ਕਿਉਂਕਿ ਇਹਦੀ ਸੇਵਾ ਕਰਨਾ ਹਰੇਕ ਇਨਸਾਨ ਨੂੰ, ਹਰੇਕ ਪੰਛੀ ਦੀ ਸੇਵਾ ਕਰਨਾ ਫਰਜ਼ ਚਾਹੀਦਾ। ਕਿਉਂਕਿ ਜਿਵੇਂ ਅਸੀਂ ਦਸਮੇਸ਼ ਪਿਤਾ ਦੇ ਪੁੱਤ ਹਾਂ, ਉੱਕਣ ਅਸੀਂ ਇਹਦੇ ਸੇਵਾਦਾਰ ਹਾਂ। ਅਸੀਂ ਇਹਦੀ ਸੇਵਾ ਤਾਂ ਕਰ ਸਕਦੇ ਹਾਂ ਤੇ ਦਾਸ ਇਹਦੇ ਨੌਕਰਾਂ ਵਾਂਗੂ ਇਹਦੀ ਸੇਵਾ ਤਾਂ ਕਰ ਸਕਦੇ ਹਾਂ, ਜਿਵੇਂ ਦਸਵੇਂ ਪਾਤਸ਼ਾਹ ਦੀ ਫੌਜ ਆ ਅਸੀਂ। ਇਹਦੇ ਨਾਲ ਧਰੂਹ ਨਹੀਂ ਕਰਾ ਸਕਦੇ, ਇਹਨੂੰ ਗਲਤ ਨਹੀਂ ਕਰ ਸਕਦੇ, ਇਹਨੂੰ ਕੈਦ ਨਹੀਂ ਕਰਕੇ ਰੱਖ ਸਕਦੇ। ਇਹ ਖੁੱਲ੍ਹਾ ਰਹਿੰਦਾ, ਮੇਰੇ ਕੋਲ ਹੀ ਬਹਿੰਦਾ, ਮੇਰੀ ਬਾਂਹ ਤੇ ਜਿੱਥੇ ਵੀ ਜਾਂਦਾ, ਸੌਂਦਾ ਤਾਂ ਵੀ ਮੇਰੇ ਨਾਲ ਬਹਿੰਦਾ ਹੈ।
ਕਿ ਨਾਮ ਵੀ ਹੈਗਾ ਹੁਕਮ ਸਿੰਘ ਕਮਾਂਡੋ, ਤੇ ਉੱਤੋਂ ਤੁਹਾਡੇ ਨਾਲ ਰਹਿ ਕੇ ਤੇ ਤੁਹਾਡੀ ਰੱਖਿਆ ਵੀ ਕਰਦਾ।
ਸਾਡੀ ਰਕਸ਼ਾ ਵੀ ਕਰਦਾ, ਸਾਡੇ ਨਾਲ ਅਸੀਂ ਸੁੱਤੇ ਪਏ ਹੁੰਦੇ ਹਾਂ ਕੁਰਸੀ ਤੇ ਸਾਡੇ ਸਿਰ ਕੋਲੇ ਬੈਠਾ ਹੁੰਦਾ ਹੈ। ਇਹਨੂੰ ਦੇਖ ਕੇ ਜਾਣੀ ਜੀ ਜਹਾਜ਼ ਤਿਆਰ ਕੀਤਾ ਗਿਆ ਜੀ। ਇਹਦੀ ਇਹ ਖੂਬੀ ਹੈ, ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਆਪਣੀ ਜਿਹੜੀ ਭਾਰਤ ਦੀ ਫੌਜ ਆ ਉਹ ਇਹਨੂੰ ਇੰਨਾ ਟ੍ਰੇਨਡ ਕਰ ਰਹੀ ਆ ਵੀ ਜਿਹੜੇ ਉੱਪਰ ਡਰੋਨ ਆਉਂਦੇ ਆ ਪਾਕਿਸਤਾਨ ਚੋਂ ਚਿੱਟਾ ਲੈ ਕੇ, ਉਹਨਾਂ ਨੂੰ ਪੰਜਿਆਂ 'ਚ ਫਸਾ ਕੇ ਥੱਲੇ ਸਿੱਟ ਕੇ ਸਿੱਟਣਾ ਹੈ। ਇਹ ਫੌਜ ਤਿਆਰ ਕਰਨ ਦੀ ਆ, ਆਪਾਂ ਵੀ ਇਹਨੂੰ ਇਹੀ ਟ੍ਰੇਨਿੰਗ ਦੇਣੀ ਆ।
ਜੀ ਜੀ।
ਖਾਣ ਪੀਣ ਦਾ ਤੁਸੀਂ ਪੁੱਛਣ ਡਏ, ਇਹ ਰਾਮ ਲੱਡੂ ਵੀ ਖਾ ਜਾਂਦਾ। ਰਾਮ ਲੱਡੂ ਜਿਹਨੂੰ ਕਹਿੰਦੇ ਆਂਡਾ, ਉਹ ਆਂਡਾ ਇੱਕ ਮਾਸਾਹਾਰੀ ਹੈ। ਜਦੋਂ ਉਹਦੇ ਵਿੱਚ ਬੱਚਾ ਪੈਦਾ ਹੁੰਦਾ, ਪਹਿਲਾਂ ਸ਼ਾਕਾਹਾਰੀ ਹੈ, ਸੌਰੀ, ਸ਼ਾਕਾਹਾਰੀ ਹੈ, ਤੇ ਜਦੋਂ ਉਹਦੇ ਵਿੱਚ ਬੱਚਾ ਪੈਦਾ ਹੋ ਜਾਂਦਾ ਉਦੋਂ ਮਾਸਾਹਾਰੀ ਬਣ ਜਾਂਦਾ। ਇਹ ਸ਼ਾਕਾਹਾਰੀ ਵੀ ਹੈ, ਰਾਮ ਲੱਡੂ ਵੀ ਖਾਂਦਾ ਇਹ ਆਂਡਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਪਹੁੰਚੇ ਹੈਗੇ ਆ ਨਿਹੰਗ ਬਾਬਾ ਜੀ ਕੋਲ ਪਹੁੰਚੇ ਆ ਕਿ ਇਨਸਾਨ ਕੁੱਤਿਆਂ ਨੂੰ, ਪੰਛੀਆਂ ਨੂੰ ਪਿਆਰ ਕਰਨਾ ਚਾਹੀਦਾ ਵਾ, ਪਰ ਕੁਝ ਵਿਅਕਤੀ ਇਦਾਂ ਦੇ ਵੀ ਹੈਗੇ ਨੇ, ਇਨਸਾਨ ਨੂੰ ਪਿਆਰ ਨਹੀਂ ਕਰਦੇ, ਪੰਛੀਆਂ ਨੂੰ ਪਿਆਰ ਨਹੀਂ ਕਰਦੇ, ਉਹਨਾਂ ਉੱਤੇ ਡੰਡੇ ਮਾਰ ਕੇ ਉਹਨਾਂ ਨੂੰ ਭਜਾ ਦਿੰਦੇ ਹੈਗੇ ਨੇ। ਸੋ ਅੱਜ ਅਸੀਂ ਇੱਕ ਬਾਜ ਦੀ ਸਟੋਰੀ ਕਰਨ ਜਾ ਰਹੇ ਹੈਗੇ ਆ, ਨਿਹੰਗ ਸਿੰਘ ਬਾਬਾ ਜੀ ਕੋਲ ਪਹੁੰਚੇ ਹੈਗੇ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਸਾਡੇ ਅਮੇਜ਼ਿੰਗ ਟੀਵੀ ਦੇ ਚੈਨਲ ਤੇ ਕੀ ਕਹਿੰਦੇ ਹੈਗੇ ਨੇ। ਉਹਨਾਂ ਕੋਲ ਇਹ ਵੀ ਪੁੱਛਾਂਗੇ ਕਿ ਤੁਸੀਂ ਬਾਜ ਨੂੰ ਕਿੰਨੀ ਦੇਰ ਤੋਂ ਰੱਖਿਆ ਹੋਇਆ ਵਾ ਔਰ ਕਿੰਨੇ ਸਾਲ ਦਾ ਹੈਗਾ ਵਾ ਔਰ ਤੁਸੀਂ ਇਹਦੀ ਕਿੱਦਾਂ ਤੁਸੀਂ ਇਹਦੀ ਰੱਖਿਆ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਦੇਖੋ ਜੀ, ਪੰਛੀਆਂ ਨਾਲ ਹਰੇਕ ਇਨਸਾਨ ਨੂੰ ਪਿਆਰ ਕਰਨਾ ਚਾਹੀਦਾ, ਕਿਉਂਕਿ ਜੇ ਤੁਸੀਂ ਪੰਛੀ ਨੂੰ ਕੋਲੇ ਰੱਖ ਕੇ ਉਹਨੂੰ ਤੁਸੀਂ ਕੁਛ ਖਵਾਉਂਦੇ ਹੋ, ਉਹ ਤੁਹਾਨੂੰ ਦੱਸਦਾ ਵਾ ਵੀ ਭਾਈ ਮੈਨੂੰ ਭੁੱਖ ਲੱਗੀ ਆ, ਤੁਸੀਂ ਉਹਨੂੰ ਦੇ ਸਕਦੇ ਹੋ।
ਜੀ।
ਠੀਕ ਹੈ। ਜੇ ਕਈ ਪੰਛੀ ਉੱਪਰ ਨਹੀਂ ਸ਼ਿਕਾਰ ਕਰ ਹੁੰਦਾ ਹੈਗਾ, ਬੱਚੇ ਹੁੰਦੇ ਆ ਅਤੇ ਉਹ ਕਈ ਵਾਰ ਭੁੱਖੇ ਵੀ ਰਹਿ ਜਾਂਦੇ ਆ। ਜੇ ਤੁਸੀਂ ਉਹਦੀ ਸੇਵਾ ਕਰ ਲਓ ਹੈ ਨਾ, ਅਤੇ ਉਹਨੂੰ ਕੋਲੇ ਰੱਖ ਕੇ ਉਹਨੂੰ ਦੇ ਦਿਓ, ਕੁਛ ਖਾਣ ਨੂੰ ਦੇ ਦਿਓ, ਹਾਂ ਜਦੋਂ ਉਹ ਮੰਗੇ ਤਾਂ ਬੈਟਰ ਆ। ਇਹ ਇਨਸਾਨੀਅਤ ਦਾ ਬਹੁਤ ਵੱਡਾ ਇੱਕ ਹਰੇਕ ਬੰਦੇ ਨੂੰ ਚਾਹੀਦਾ।
ਹੂੰ
ਦੂਜਾ ਇਹ ਦਸਵੇਂ ਪਾਤਸ਼ਾਹ ਜੀ ਦਾ ਬਾਜ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ।
ਹੂੰ ਹੂੰ
ਅਸੀਂ ਇਹਨੂੰ ਤਾਂ ਨਾਲ ਰੱਖਦੇ ਹਾਂ, ਅਸੀਂ ਇਹਦੀ ਸੇਵਾ ਕਰਦੇ ਹਾਂ, ਕਿਉਂਕਿ ਇਹਦੀ ਸੇਵਾ ਕਰਨਾ ਹਰੇਕ ਇਨਸਾਨ ਨੂੰ, ਹਰੇਕ ਪੰਛੀ ਦੀ ਸੇਵਾ ਕਰਨਾ ਫਰਜ਼ ਚਾਹੀਦਾ।
ਹੂੰ ਹੂੰ
ਤੁਸੀਂ ਹੋਰ ਪੰਛੀ ਨਹੀਂ ਰੱਖ ਸਕਦੇ ਹੈਗੇ, ਕਿਉਂਕਿ ਉਹ ਪੰਛੀ ਰੱਖਣੇ ਗੈਰ ਕਾਨੂੰਨੀ ਨੇ।
ਹੂੰ ਜੀ।
ਠੀਕ ਹੈ ਜੀ। ਸੇਵਾ ਕਰ ਸਕਦੇ ਹੋ ਤੁਸੀਂ, ਰੱਖ ਨਹੀਂ ਸਕਦੇ ਹੈਗੇ।
ਹੂੰ
ਇੱਕਣੀ ਬਾਜ ਵੀ ਨਿਹੰਗ ਸਿੰਘਾਂ ਤੋਂ ਬਗੈਰ ਕੋਈ ਹੋਰ ਰੱਖ ਨਹੀਂ ਸਕਦਾ ਹੈਗਾ, ਕਿਉਂਕਿ ਸਾਡੇ ਹੀ ਗੁਰੂ ਦਾ ਇਹ ਬਾਜ ਆ, ਅਸੀਂ ਉਹ ਰੱਖ ਸਕਦੇ ਹਾਂ, ਕਿਉਂਕਿ ਅਸੀਂ ਇਹਨਾਂ ਦੇ ਸੇਵਾਦਾਰ ਹਾਂ।
ਜੀ। ਹੂੰ ਹੂੰ ਜੀ।
ਕਿਉਂਕਿ ਜਿਵੇਂ ਅਸੀਂ ਦਸਮੇਸ਼ ਪਿਤਾ ਦੇ ਪੁੱਤ ਹਾਂ, ਉੱਕਣ ਅਸੀਂ ਇਹਦੇ ਸੇਵਾਦਾਰ ਹਾਂ। ਅਸੀਂ ਇਹਦੀ ਸੇਵਾ ਤਾਂ ਕਰ ਸਕਦੇ ਹਾਂ ਅਤੇ ਦਾਸ ਇਹਦੇ ਨੌਕਰਾਂ ਵਾਂਗੂ ਇਹਦੀ ਸੇਵਾ ਤਾਂ ਕਰ ਸਕਦੇ ਹਾਂ, ਜਿਵੇਂ ਦਸਵੇਂ ਪਾਤਸ਼ਾਹ ਦੀ ਫੌਜ ਆ।
ਹੂੰ
ਅਸੀਂ ਇਹਦੇ ਨਾਲ ਧਰੂਹ ਨਹੀਂ ਕਰਾ ਸਕਦੇ, ਇਹਨੂੰ ਗਲਤ ਨਹੀਂ ਕਰ ਸਕਦੇ, ਇਹਨੂੰ ਕੈਦ ਨਹੀਂ ਕਰਕੇ ਰੱਖ ਸਕਦੇ।
ਹੂੰ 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 ਹੂੰ
ਇਹ ਖੁੱਲ੍ਹਾ ਰਹਿੰਦਾ, ਮੇਰੇ ਕੋਲ ਹੀ ਬਹਿੰਦਾ, ਮੇਰੀ ਬਾਂਹ 'ਤੇ ਜਿੱਥੇ ਵੀ ਜਾਂਦਾ, ਸੌਂਦਾ ਤਾਂ ਵੀ ਮੇਰੇ ਨਾਲ ਬਹਿੰਦਾ ਇਹ ਕੁਰਸੀ 'ਤੇ।
ਹੂੰ ਹੂੰ
ਜਾਣੀ ਕਿ ਬਹੁਤ ਵਧੀਆ ਵਾ। ਇਹ 14 ਜੰਗਾਂ ਲੱਗੀਆਂ, 14 ਜੰਗਾਂ 'ਚ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ, ਗੁਰੂ ਦੇ ਨਾਲ ਰਹੇ ਨੇ।
ਹੂੰ ਹੂੰ
ਠੀਕ ਹੈ ਜੀ। ਬਾਕੀ ਪੰਛੀਆਂ ਨਾਲ ਹਰੇਕ ਬੰਦੇ ਨੂੰ ਪਿਆਰ ਕਰਨਾ ਚਾਹੀਦਾ। ਪੰਛੀ ਇੱਕ ਕਹਿੰਦੇ ਹੁੰਦੇ ਆ ਅਕਾਲ ਪੁਰਖ ਦਾ ਹੀ ਰੂਪ ਹੁੰਦਾ ਵਾ।
ਹੂੰ ਹੂੰ ਹੂੰ
ਜਿਹੜਾ ਬੰਦਾ ਇਹਨਾਂ ਦੀ ਪੂਜਾ ਕਰ ਲੈਂਦਾ ਵਾ, ਇਹਨਾਂ ਨੂੰ, ਕਿਉਂਕਿ ਬੇਜ਼ਬਾਨੇ ਆ, ਬੇਜ਼ਬਾਨੇ ਨੂੰ ਕਿਸੇ ਨੂੰ ਵੀ ਤੁਸੀਂ ਕੁਛ ਪਾਓਗੇ ਤਾਂ ਤੁਸੀਂ ਤਰ ਜਾਓਗੇ।
ਜੀ। ਹੂੰ ਹੂੰ ਹੂੰ
ਇਹ ਤੁਹਾਨੂੰ ਚਾਹੀਦਾ ਵਾ। ਹਰੇਕ ਪੰਛੀ ਨੂੰ ਤੁਸੀਂ ਕੁਛ ਨਾ ਕੁਛ ਦਾਣਾ ਪਾਣੀ ਰੱਖਿਆ ਕਰੋ।
ਹੂੰ
ਠੀਕ ਹੈ ਜੀ। ਇਹ ਦਸਵੇਂ ਪਾਤਸ਼ਾਹ ਜੀ ਦਾ ਬਾਜ ਹੈ ਜੀ।
ਹੂੰ। ਤੇ ਬਾਬਾ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛੂੰਗਾ ਤੇ ਤੁਸੀਂ ਬਾਜ ਰੱਖਿਆ ਆਪਣੇ ਕੋਲ, ਤੁਸੀਂ ਇਹਨਾਂ ਦੀ ਤੁਸੀਂ ਜਿਹੜੀ ਖੁਰਾਕ ਹੈਗੀ, ਇਹਨਾਂ ਦੀ ਖੁਰਾਕ ਕੀ ਹੈਗੀ ਹੈ?
ਇਹਨਾਂ ਦੀ ਜੀ ਮੀਟ ਆ ਜੀ।
ਹੂੰ ਹੂੰ
ਅਸੀਂ ਡਲੇ ਕਹਿੰਦੇ ਹਾਂ, ਅਤੇ ਉੱਦਾਂ ਜਾਣੀ ਕਿ ਡਲੇ ਕਿਸੇ ਨੂੰ ਪਤਾ ਨਹੀਂ ਲੱਗਣਾ, ਅਗਲਾ ਕਹੂਗਾ ਪਤਾ ਨਹੀਂ ਕਿਹੜੇ ਡਲੇ ਕਹੀ ਜਾਂਦਾ, ਅਤੇ ਇਹ ਮੀਟ ਖਾਂਦਾ ਜੀ।
ਹੂੰ ਹੂੰ ਅੱਛਾ ਜੀ। ਤੇ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਰਹਿੰਦਾ ਹੈਗਾ, ਫਿਰ ਤੇ ਪੂਰੀ ਤੁਹਾਡੀ ਰੱਖਿਆ ਕਰਦਾ, ਕਿੰਨੇ ਸਾਲ ਦਾ ਹੈਗਾ ਔਰ ਇਹਦੇ ਬਾਰੇ ਦੱਸੋ।
ਇਹ ਸਾਲ ਦਾ ਜੀ।
ਜੀ।
ਇਹਦਾ ਨਾਂ ਹੁਕਮ ਸਿੰਘ ਕਮਾਂਡੋ ਆ।
ਅੱਛਾ
ਹਾਂਜੀ। ਇਹ ਮੇਰੀ ਰੱਖਿਆ ਕਰਦਾ ਵਾ।
ਜੀ।
ਜਿਵੇਂ ਇੱਕ
ਯਾਨੀ ਕਿ ਨਾਮ ਵੀ ਹੈਗਾ ਹੁਕਮ ਸਿੰਘ ਕਮਾਂਡੋ ਤੇ ਉੱਤੋਂ ਤੁਹਾਡੇ ਨਾਲ ਰਹਿ ਕੇ ਤੇ ਤੁਹਾਡੀ ਰੱਖਿਆ ਵੀ ਕਰਦਾ।
ਸਾਡੀ ਰਕਸ਼ਾ ਵੀ ਕਰਦਾ, ਸਾਡੇ ਨਾਲ ਅਸੀਂ ਸੁੱਤੇ ਪਏ ਹੁੰਦੇ ਹਾਂ ਕੁਰਸੀ 'ਤੇ, ਸਾਡੇ ਸਿਰ ਕੋਲੇ ਬੈਠਾ ਹੁੰਦਾ ਹੈ।
ਜੀ।
ਇਹਨਾਂ ਨੇ ਸਾਰੀ ਰਾਤ ਜੇ ਮਾੜਾ ਜਿਹਾ ਵੀ ਕੁਛ ਆ ਗਿਆ, ਇਹਨਾਂ ਨੇ ਜਿਹਦੇ ਵਿਸਲ ਮਾਰ ਕੇ ਮੈਨੂੰ ਦੱਸਣਾ ਵੀ ਬਾਹਰ ਕੋਈ ਹੈਗਾ।
ਅੱਛਾ। ਹਾਂ
ਫਿਰ ਮੇਰੇ ਆਪਣੇ ਕੈਮਰੇ ਲਵਾਏ ਹੋਏ ਆ, CCTV ਕੈਮਰੇ ਤੰਬੂ ਦੇ ਵਿੱਚ।
ਹਾਂ ਹਾਂ ਹਾਂ
ਫਿਰ ਦੂਰ ਤੱਕ ਦਿਖਦਾ।
ਹਾਂ
ਫਿਰ ਜੇ ਕੋਈ ਚੀਜ਼ ਹੋਵੇ ਤਾਂ ਪਤਾ ਲੱਗ ਜਾਂਦਾ। ਕਈ ਵਾਰ ਬਿੱਲੀ ਹੁੰਦੀ ਆ, ਬਿੱਲੀ ਕਰਕੇ ਵੀ ਇਹ ਇੰਨਾ ਤੇਜ਼ ਬਹੁਤ ਆ ਨਾ, ਪੰਛੀਆਂ ਦਾ ਰਾਜਾ ਵਾ ਇਹ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਤੇਜ਼ ਬਹੁਤ ਆ।
ਹਾਂ ਹਾਂ
ਇੱਕ ਇਹ 'ਚ ਹੋਰ ਖੂਬੀ ਆ ਇਹਨੂੰ ਨਾਲ ਰੱਖਣ ਦਾ, ਜਿਹੜਾ ਤੁਸੀਂ ਜਹਾਜ਼ ਉੱਪਰ ਉੱਡਦਾ ਵਾ, ਉਹ ਬਾਜ ਨੂੰ ਦੇਖ ਕੇ ਹੀ ਬਣਾਇਆ ਗਿਆ ਵਾ।
ਜੀ। ਅੱਛਾ।
ਇਹ ਬਾਜ ਆਪਣੇ ਫੰਗ ਖੁੱਲ੍ਹੇ ਛੱਡ ਕੇ, ਨਾ ਫੰਗ ਹਿਲਾ ਕੇ ਉੱਪਰ ਉੱਡ ਸਕਦਾ ਵਾ।
ਹੂੰ ਹੂੰ ਹੂੰ
ਇਹਨੂੰ ਦੇਖ ਕੇ ਫਿਰ ਸਾਇੰਟਿਸਟਾਂ ਨੇ ਜਹਾਜ਼ ਤਿਆਰ ਕੀਤਾ।
ਹੂੰ
ਇਹ ਇੱਕ ਬਹੁਤ ਜੜਚੀ, ਇੱਕ ਕੋਈ ਮਾਮੂਲੀ ਚੀਜ਼ ਨਹੀਂ ਹੈਗੀ ਬਾਜ, ਇਹ ਬਹੁਤ ਤਕੜੀ ਚੀਜ਼ ਆ।
ਜੀ। ਹੂੰ
ਸਾਇੰਟਿਸਟ ਵੀ ਮੰਨ ਗਏ ਇਹਨੂੰ ਵੀ ਹਾਂ ਯਾਰ ਬਾਜ ਕੋਈ ਚੀਜ਼ ਹੈ। ਇਹ ਦਸਵੇਂ ਪਾਤਸ਼ਾਹ ਜੀ ਦੇ ਕੋਲੇ ਰਿਹਾ ਹੋਇਆ।
ਹਾਂ ਜੀ।
ਇੱਕ ਆਖਰ 'ਚ ਕਹਿੰਦੇ ਹੁੰਦੇ ਆ ਵੀ ਕੋਈ ਹਰ ਪੰਛੀ ਕੁਛ ਨਾ ਕੁਛ ਕਿਸੇ ਨੂੰ ਦਿੰਦਾ ਵਾ।
ਜੀ
ਇਹ ਜਾਣੀ ਕਿ ਇੰਨਾ ਉਹ
ਜੀ
ਆਹ ਦੇਖੋ, ਇਹਨੂੰ ਦੇਖ ਕੇ ਜਾਣੀ ਕਿ ਜਹਾਜ਼ ਤਿਆਰ ਕੀਤਾ ਗਿਆ ਜੀ।
ਜੀ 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 ਜੀ।
ਠੀਕ ਹੈ ਜੀ, ਹਾਂਜੀ।
ਤੇ ਬਾਬਾ ਜੀ, ਮੈਨੂੰ ਇੱਕ ਹੋਰ ਗੱਲ, ਜੇ ਇਹ ਬਾਜ ਤੁਹਾਡੇ ਕੋਲ ਰਹਿੰਦਾ ਹੈਗਾ ਤੇ ਲੱਗਦਾ ਨਹੀਂ ਕਿਤੇ ਜਾਣੀ ਉੱਡ ਜੂਗਾ ਕਿਤੇ ਪਾਸੇ ਹੋਰ ਜਾਂ ਕਿੱਦਾਂ ਹੈਗਾ ਵਾ ਉਹਦੇ ਬਾਰੇ?
ਉੱਡ ਗਿਆ ਸੀਗਾ ਜੀ ਇਹ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ, ਹੋਲੇ ਮਹੱਲੇ 'ਤੇ ਉੱਡ ਗਿਆ ਸੀਗਾ।
ਹੂੰ ਹੂੰ
ਹੋਲੇ ਮਹੱਲੇ 'ਤੇ ਉੱਡ ਕੇ ਫਿਰ ਇਹ ਕੋਠੇ 'ਤੇ ਜਾ ਕੇ ਬਹਿ ਗਿਆ। ਫਿਰ ਇਹਨੂੰ ਮੈਂ ਬਿਠਾਇਆ, ਉਹ ਫੇਰ ਮੇਰੇ ਕੋਲੇ ਆ ਗਿਆ।
ਹੂੰ ਹੂੰ।
ਹਾਂਜੀ, ਇੱਕ ਮਿੰਟ।
ਤੇ ਹੋਰ ਕੀ ਕਹਿਣਾ, ਜਿਸ ਹਿਸਾਬ ਨਾਲ ਹੁਣ ਜਿਵੇਂ ਹੁਣ ਬਾਜ ਦੇਖੋ ਤੁਹਾਡੀ ਬਾਜੂ ਦੇ ਉੱਤੇ ਬੈਠਾ ਹੋਇਆ ਹੈਗਾ ਵਾ, ਤੇ ਦੇਖੋ ਤੁਹਾਨੂੰ ਸਮਝਦਾ ਪਿਆ, ਤੁਹਾਨੂੰ ਦੇਖਦਾ ਪਿਆ ਹੈਗਾ ਵਾ, ਤੇ ਇਹਦੇ ਬਾਰੇ ਦੱਸੋ ਜਰਾ।
ਦੇਖੋ ਜੀ, ਹੁਣ ਮੇਰੇ ਨਾਲ ਰਹਿੰਦਾ ਹੈ, ਮੇਰੀ ਹਰ ਗੱਲ ਮੰਨਦਾ।
ਹਾਂ।
ਹਾਲੇ ਮੈਂ ਇਹਨੂੰ ਟ੍ਰੇਨਿੰਗ ਵੀ ਦੇ ਰਿਹਾ ਵਾਂ।
ਹੂੰ
ਇਹ ਕੁਰਸੀ ਦੇ ਉੱਪਰੋਂ ਥੱਲੇ ਚੜ੍ਹ, ਉੱਪਰ ਚੜ੍ਹ, ਥੱਲੇ ਚੜ੍ਹ, ਉੱਪਰ ਚੜ੍ਹ। ਮੈਂ ਵੀਡੀਓ ਤੁਹਾਨੂੰ ਦੇ ਦੂੰਗਾ, ਇੱਕ ਛੋਟੀ ਜਿਹੀ ਕਲਿੱਪ ਬਣਾਈ ਆ ਮੈਂ ਹਾਲੇ।
ਹੂੰ ਹੂੰ। ਜੀ
ਇਹ ਸਾਡੇ ਸਿੰਘ ਨੇ ਸਾਨੂੰ ਦਿੱਤਾ ਕਿਸੇ ਨੇ, ਨਿਹੰਗ ਸਿੰਘ ਹੀ ਆ ਸਾਡਾ ਲੁਧਿਆਣੇ ਦਾ, ਉਹਨੇ ਮੈਨੂੰ ਦਿੱਤਾ ਇਹ।
ਜੀ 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 ਜੀ।
ਇਹ ਮੇਰੇ ਕੋਲ 3 ਮਹੀਨਿਆਂ ਦਾ, ਹੁਣ ਇਹਦੀ ਟ੍ਰੇਨਿੰਗ ਸ਼ੁਰੂ ਕੀਤੀ ਆ।
ਹੂੰ ਹੂੰ। ਜੀ, ਤੇ ਟ੍ਰੇਨਿੰਗ ਹੈ ਤੇ ਜਾਣੀ ਕਿੱਦਾਂ ਦੀ ਕੀਤੀ ਹੈਗੀ ਇਹਦੇ ਬਾਰੇ?
ਟ੍ਰੇਨਿੰਗ ਜੀ ਇਹਨੂੰ ਦੇਖੋ ਜੀ, ਆਪਾਂ ਚਿੱਟਾ ਖਤਮ ਕਰਨਾ ਦੁਨੀਆ 'ਚੋਂ, ਜਿਵੇਂ ਭਗਵੰਤ ਮਾਨ ਸਾਹਿਬ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਅੱਛਾ। ਜੀ। ਹੂੰ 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 ਹੂੰ
ਇਹ ਫੌਜ ਦੇ ਵਿੱਚ ਇਹਦੀ ਇਹ ਖੂਬੀ ਹੈ। ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਆਪਣੀ ਜਿਹੜੀ ਭਾਰਤ ਦੀ ਫੌਜ ਆ, ਉਹ ਇਹਨੂੰ ਇੰਨਾ ਟ੍ਰੇਨਡ ਕਰ ਰਹੀ ਆ ਵੀ ਜਿਹੜੇ ਉੱਪਰ ਡਰੋਨ ਆਉਂਦੇ ਆ ਪਾਕਿਸਤਾਨ 'ਚੋਂ ਚਿੱਟਾ ਲੈ ਕੇ, ਉਹਨਾਂ ਨੂੰ ਪੰਜਿਆਂ 'ਚ ਫਸਾ ਕੇ ਥੱਲੇ ਸਿੱਟ ਕੇ ਸਿੱਟਣਾ ਹੈ।
ਹੂੰ ਹੂੰ। ਜੀ
ਇਹ ਫੌਜ ਤਿਆਰ ਕਰਨ ਦੀ ਆ, ਆਪਾਂ ਵੀ ਇਹਨੂੰ ਇਹੀ ਟ੍ਰੇਨਿੰਗ ਦੇਣੀ ਆ, ਕਿਉਂਕਿ ਇਹ 'ਚ ਖੂਬੀਆਂ ਬਹੁਤ ਆ ਜੀ।
ਜੀ ਜੀ ਜੀ।
ਹਾਂਜੀ।
ਤੇ ਦੇਖ ਸਕਦੇ ਹੋ ਕਿ ਬਾਬਾ ਜੀ ਦਾ ਕਹਿਣਾ ਹੈਗਾ ਵਾ ਕਿ ਇਹਨੂੰ ਆਪਾਂ ਇੱਕ ਡਰੋਨ ਦੀ ਤਰ੍ਹਾਂ ਆਪਾਂ ਆਪਣਾ ਜਦ ਚਿੱਟਾ ਖਤਮ ਕਰਨਾ ਹੈਗਾ। ਪਰ ਦੇਖ ਸਕਦੇ ਹੋ ਕਿ ਕੈਮਰਾ ਪਰਸਨ ਕਹੂੰਗਾ ਕਿ ਦੇਖ ਸਕਦੇ ਹੋ ਕਿ ਬਾਬਾ ਜੀ ਦੇ ਬਾਜੂ ਦੇ ਉੱਤੇ ਬੈਠਾ ਹੋਇਆ ਹੈਗਾ ਵਾ ਔਰ ਪੂਰੀ ਗੱਲ ਨੂੰ ਦੇਖਦਾ ਪਿਆ, ਸਮਝਦਾ ਪਿਆ ਕਿ ਕੌਣ ਆਇਆ ਵਾ ਤੇ ਕੌਣ ਗਿਆ ਵਾ। ਪਰ ਬਾਬਾ ਜੀ ਦਾ ਇਹ ਵੀ ਕਹਿਣਾ ਹੈਗਾ ਕਿ ਮੇਰੀ ਰਕਸ਼ਾ ਬਹੁਤ ਕਰਦਾ ਹੈਗਾ ਇਹ ਬਾਜ, ਬਹੁਤ ਵਧੀਆ ਤਰੀਕੇ ਨਾਲ, ਜਾਣੀ ਕਿ ਇਹਦਾ ਜਿਹੜਾ ਭੋਜਨ ਹੈਗਾ ਵਾ ਉਹ ਇੱਕ ਮੀਟ ਖਾਂਦਾ, ਮੀਟ ਤੋਂ ਇਲਾਵਾ ਹੋਰ ਕੁਝ ਨਹੀਂ ਖਾਂਦਾ ਹੈਗਾ ਵਾ। ਤੇ ਉਸ ਤੋਂ ਬਾਅਦ ਆਪਾਂ ਬਾਬਾ ਜੀ ਨਾਲ ਹੋਰ ਜਾਣੇ ਆਪਾਂ ਗੱਲਬਾਤ ਕਰਦੇ ਹੈਗੇ। ਤੇ ਬਾਬਾ ਜੀ, ਹੋਰ ਇਸ ਤੋਂ ਇਲਾਵਾ ਹੋਰ ਕੀ ਹੈ, ਤੁਸੀਂ ਕਹਿਣਾ ਕੀ ਚਾਹੋਗੇ ਬਾਜ ਦੇ ਬਾਰੇ?
ਬਾਜ ਜੀ ਦੇਖੋ, ਇਹ ਦਸਵੇਂ ਪਾਤਸ਼ਾਹ ਦਾ ਬਾਜ ਹੈ ਜੀ। ਇਹ ਤਾਂ ਹਰ ਨਿਹੰਗ ਸਿੰਘ ਨੂੰ ਇਹਦੀ ਸੇਵਾ ਕਰਨੀ ਚਾਹੀਦੀ ਆ, ਹਰ ਨਿਹੰਗ ਸਿੰਘ ਨੂੰ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਨਿਹੰਗ ਸਿੰਘ ਹੀ ਰੱਖ ਸਕਦੇ ਆ ਨਾ ਇਹਨੂੰ, ਹੋਰ ਕੋਈ ਬੰਦਾ ਰੱਖ ਨਹੀਂ ਸਕਦਾ।
ਹੂੰ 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 ਹੂੰ। ਅੱਛਾ, ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਿਰਫ ਬਾਜ ਨੂੰ ਨਿਹੰਗ ਸਿੰਘ ਹੀ ਬਾਬਾ ਜੀ ਰੱਖ ਸਕਦੇ ਆ, ਹੋਰ ਕੋਈ ਨਹੀਂ ਰੱਖ ਸਕਦਾ ਹੈਗਾ।
ਨਾ, ਆਰਟੀਕਲ ਆ ਜੀ, ਅਸੀਂ ਰੱਖਣ ਨਹੀਂ ਦਿਆਂਗੇ, ਅਸੀਂ ਨਹੀਂ ਰੱਖਣ ਦਿਆਂਗੇ ਉਹਨੂੰ।
ਅੱਛਾ, ਯਾਨੀ ਕਿ ਸਿਰਫ ਤੁਸੀਂ ਰੱਖ ਸਕਦੇ ਹੋ।
ਬਿਲਕੁਲ ਜੀ, ਸਾਡੇ ਗੁਰੂ ਦਾ ਬਾਜ ਹੈ ਜੀ।
ਹਾਂ,
ਦੂਜਾ ਬੰਦਾ ਕਿੰਨਾ ਧੱਕਾ ਕਰਦਾ ਇਹਦੇ ਨਾਲ, ਕੀ ਪਤਾ ਵਾ, ਹਨਾ।
ਹਾਂਜੀ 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 ਹਾਂਜੀ।
ਅਸੀਂ ਤਾਂ ਇਹਨੂੰ ਗੁਰੂ ਮੰਨਦੇ ਹਾਂ ਆਪਣਾ, ਜਦ ਇਹ ਸਾਡੇ ਗੁਰੂ ਦੇ ਨਾਲ ਸੀਗਾ, ਅਸੀਂ ਤਾਂ ਉਹਨੂੰ ਉਹ ਇਹਦੀ ਨਿਗਾਹ ਹਾਈ ਫਰਵਾਈ ਉੱਪਰ ਅਕਾਲ ਪੁਰਖ ਦੇ ਨਾਲ ਰੱਖਦੇ ਹਾਂ, ਕਿਉਂਕਿ ਅਕਾਲ ਪੁਰਖ ਦਾ ਬਾਣ ਸੀ।
ਜੀ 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 ਜੀ। ਹੂੰ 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 ਹੂੰ
ਦਸ਼ਮੇਸ਼ ਪਿਤਾ ਖੁਦ ਅਕਾਲ ਪੁਰਖ ਸੀਗਾ, ਉਹ ਜਨਮ ਲੈ ਕੇ ਆਏ ਸੀਗੇ ਦੁਨੀਆ ਤੋਂ ਪਾਪ ਖਤਮ ਕਰਨ ਲਈ, ਉਹ ਔਰ ਉਹਨਾਂ ਦੇ ਨਾਲ ਇਹ ਆਇਆ ਸੀਗਾ।
ਹੂੰ ਹੂੰ। ਬਿਲਕੁਲ ਜੀ। ਹੂੰ ਹੂੰ
ਤੇ ਬਾਜ਼ 'ਚ ਖੂਬੀਆਂ ਬਹੁਤ ਆ ਜੀ।
ਜੀ ਜੀ ਜੀ।
ਹਾਂਜੀ।
ਤੇ ਬਾਬਾ ਜੀ, ਇੱਕ ਗੱਲ ਹੋਰ ਮੈਂ ਪੁੱਛੂਗਾ, ਇੱਕ ਲਾਸਟ ਕੁਐਸਚਨ ਪੁੱਛੂਗਾ ਕਿ ਜਿਵੇਂ ਹੁਣ ਅੱਗੇ ਗਰਮੀਆਂ ਆ ਰਹੀਆਂ ਹੈਗੀਆਂ ਤੇ ਗਰਮੀਆਂ ਦੇ ਵਿੱਚ ਇਹਨਾਂ ਦੀ ਆਪਣੀ ਕਿੱਦਾਂ ਦੇਖ ਰੇਖ ਕਰਨੀ ਚਾਹੀਦੀ ਹੈ?
ਦੇਖੋ ਜੀ, ਹੁਣ ਤੁਸੀਂ ਕਿਤੇ ਮੇਰੇ ਪਲਾਟ 'ਤੇ ਆ ਜਿਓ, ਤੁਹਾਨੂੰ ਮੈਂ ਦਿਖਾਊਂਗਾ।
ਜੀ।
ਮੈਂ ਦੋ ਤਗਾਰੀਆਂ ਪਾਣੀ ਦੀਆਂ ਵੱਡੇ ਵੱਡੇ ਬੱਠਲ ਭਰ ਕੇ ਰੱਖੇ ਹੋਏ ਆ ਇਹਦੇ ਖਾਤਰ, ਸਿਰਫ ਇਹਦੇ ਖਾਤਰ, ਵੀ ਜੇ ਇਹਨੇ ਨਹਾਉਣਾ ਤਾਂ ਛਾਲ ਮਾਰ ਕੇ ਵਿੱਚ ਵੜ ਕੇ ਨਹਾ ਲਵੇ, ਜੇ ਇਹਨੇ ਪਾਣੀ ਪੀਣਾ ਤਾਂ ਪਾਣੀ ਪੀ ਲਵੇ, ਇਹਨੂੰ ਕਿਸੇ ਚੀਜ਼ ਦੀ ਤੋਟ ਨਾ ਆਵੇ।
ਹੂੰ ਹੂੰ ਠੀਕ ਹੈ। ਜੀ ਜੀ
ਔਰ ਮੈਂ ਸਾਰਾ ਸਮਾਨ ਰਾਤ ਨੂੰ ਲੈ ਆਉਂਦਾ, ਦੂਏ ਦਿਨ ਰਾਤ ਨੂੰ ਫੇਰ ਇਹਨੂੰ ਲੈ ਆਉਂਦਾ।
ਜੀ ਜੀ
ਹਾਂਜੀ।
ਮਹਾਰਾਜ ਦਾ ਬਾਜ ਹੈ ਇਹ, ਗੁਰੂ ਮਹਾਰਾਜ ਦੀ ਦੇਣ ਹੈ ਇਹ। ਇਹ ਬਾਜ ਦੀ ਇੰਨੀ ਕੁ ਖੂਬੀ ਹੈ ਵੀ ਜਿਵੇਂ ਵੀ ਬਾਬਾ ਜੀ ਦੱਸਦੇ ਪਏ ਆ ਵੀ ਇੱਥੇ ਬੈਠ ਤੇ ਇੱਥੇ ਚਲਾ ਜਾ, ਉੱਦਾਂ ਹੀ ਕਰਦਾ ਇਹ।
ਜੀ। ਹੂੰ
ਇਹਨੂੰ ਖਾਣ ਪੀਣ ਦਾ ਤੁਸੀਂ ਪੁੱਛਣ ਡਏ, ਇਹ ਰਾਮ ਲੱਡੂ ਵੀ ਖਾ ਜਾਂਦਾ। ਰਾਮ ਲੱਡੂ ਜਿਹਨੂੰ ਕਹਿੰਦੇ ਆਂਡਾ, ਉਹ ਆਂਡਾ ਇੱਕ ਮਾਸਾਹਾਰੀ ਹੈ। ਜਦੋਂ ਉਹਦੇ ਵਿੱਚ ਬੱਚਾ ਪੈਦਾ ਹੁੰਦਾ, ਪਹਿਲਾਂ ਸ਼ਾਕਾਹਾਰੀ ਹੈ, ਸੋਰੀ ਸ਼ਾਕਾਹਾਰੀ ਹੈ, ਤੇ ਜਦੋਂ ਉਹਦੇ ਵਿੱਚ ਬੱਚਾ ਪੈਦਾ ਹੋ ਜਾਂਦਾ ਉਦੋਂ ਮਾਸਾਹਾਰੀ ਬਣ ਜਾਂਦਾ। ਇਹ ਸ਼ਾਕਾਹਾਰੀ ਵੀ ਹੈ, ਰਾਮ ਲੱਡੂ ਵੀ ਖਾਂਦਾ ਇਹ ਆਂਡਾ, ਸ਼ਾਕਾਹਾਰੀ ਵੀ ਹੈ, ਠੀਕ ਹੈ ਨਾ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ।
ਇਹ ਉਹ ਚੀਜ਼ ਖਾਂਦਾ ਹੈਗਾ। ਬਾਕੀ ਇਹਦੀ ਸਿਫਤ ਬਹੁਤ ਜ਼ਿਆਦਾ ਹੈਗੀ ਆ ਵੀ ਗੁਰੂ ਮਹਾਰਾਜ ਦੇ ਨਾਲ ਰਹਿੰਦਾ ਰਿਹਾ ਹੈਗਾ।
ਜੀ
ਦੇਖੋ, ਗੁਰੂ ਮਹਾਰਾਜ ਨੇ ਚਿੜੀਆਂ ਤੋਂ ਬਾਜ ਤੜਵਾ ਲਿਆ ਸੀ ਅੰਮ੍ਰਿਤ ਜਦੋਂ ਤਿਆਰ ਕੀਤਾ ਸੀ ਨਾ, ਵੀ ਕਹਿੰਦੇ ਵੀ ਦੇਖੀਏ ਵੀ ਕਿੰਨੀ ਕੁ ਸ਼ਕਤੀ ਅੰਮ੍ਰਿਤ ਦੇ ਵਿੱਚ।
ਜੀ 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 ਜੀ।
ਫਿਰ ਜਦੋਂ ਗੁਰੂ ਮਹਾਰਾਜ ਨੇ ਚਿੜੀਆਂ ਨੂੰ ਇੱਕ ਅੰਮ੍ਰਿਤ ਪਾਨ ਕੀਤਾ ਚਿੜੀਆਂ ਨੂੰ, ਉਹਨਾਂ ਦੇ ਵਿੱਚ ਇੰਨੀ ਸ਼ਕਤੀ ਭਰੀ ਗਈ, ਇੰਨੀ ਸ਼ਕਤੀ ਭਰੀ ਗਈ ਕਿ ਉਹਨਾਂ ਨੇ ਬਾਜ ਚਿੜੀਆਂ ਤੋਂ ਬਾਜ ਤੜਵਾ ਲਿਆ ਸੀਗਾ।
ਹੂੰ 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 ਜੀ ਜੀ ਜੀ।
ਦੇਖ ਲਓ, ਇੰਨੀ ਕੁ ਸ਼ਕਤੀ ਇਹਨਾਂ ਦੇ ਵਿੱਚ।
ਤੇ ਮੈਸੇਜ ਕੀ ਦੇਣਾ ਚਾਹੋਗੇ, ਜਿਵੇਂ ਆਮ ਅੱਜ ਕੱਲ੍ਹ ਦੇ ਬੱਚੇ ਹੈਗੇ ਆ ਕੀ ਹੈ ਪੰਛੀਆਂ ਨੂੰ, ਕੁੱਤਿਆਂ ਨੂੰ ਹੈ ਡੰਡੇ ਮਾਰ ਕੇ ਭਜਾ ਦਿੰਦੇ ਆ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਤਿਆਰੀ ਕਰਦਾ ਬਾਹਰ ਜਾਣ ਦੀ।
ਹਾਂ, ਮੈਂ ਕਹਿੰਦਾ ਜੀ ਜਿਹੜੀ ਇਹ ਨਾ ਜਿਹੜੇ ਲੋਕ ਜਾਨਵਰਾਂ ਨੂੰ ਮਾਰਦੇ ਆ, ਜਿਹੜੇ ਰੋਡ ਦੇ ਉੱਤੇ ਬੈਠੇ ਹੁੰਦੇ ਆ,
ਜੀ।
ਨਾ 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 ਨਾ।
ਰੋਡ ਦੇ ਉੱਤੇ ਜਿਹੜੇ ਜਾਨਵਰ ਕੁੱਤੇ ਜਿਹੜੇ ਆ ਮਰ ਜਾਂਦੇ ਹੈਗੇ ਆ। ਵੈਸੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦੇਣਾ ਚਾਹੁੰਦਾ ਸੰਗਤ ਜੀ, ਬੇਨਤੀ ਆ ਹੱਥ ਜੋੜ ਕੇ, ਜਿਵੇਂ ਕੋਈ ਜਾਨਵਰ ਮਰ ਜਾਂਦਾ, ਜਿਵੇਂ ਕੁੱਤਾ ਮਰ ਜਾਂਦਾ ਹੁੰਦਾ, ਉਹਨੂੰ ਜ਼ਰੂਰ ਇੱਕ ਵਾਰੀ ਦਫਨ ਜ਼ਰੂਰ ਕਰਿਆ ਕਰੋ, ਦਫਨ ਕਰਿਆ ਕਰੋ, ਉਹਨੂੰ ਟੋਆ ਪੱਟ ਕੇ ਉਹਨੂੰ ਦੱਬਿਆ ਕਰੋ। ਪਤਾ ਗੱਲ ਕੀ ਆ, ਇਹ ਵੀ ਬਹੁਤ ਵੱਡੀ ਸੇਵਾ ਹੈਗੀ ਆ। ਇਹਨਾਂ ਨੂੰ ਕਿਹਨੇ ਦੱਬਣਾ? ਆਪਾਂ ਇਨਸਾਨਾਂ ਨੇ ਦੱਬਣਾ ਹੈਗਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਇੱਕ ਕਹਾਣੀ ਦੱਸੀ ਸੀਗੀ ਵੀ ਜਾਨਵਰ ਜਿਹੜਾ ਦਰਵੇਸ਼ ਹੈ, ਇਹ ਇਨਸਾਨਾਂ ਤੋਂ ਇਨਸਾਨਾਂ ਨੂੰ ਇਹਨੇ ਬਚਾਇਆ ਹੈਗਾ। ਜਦੋਂ ਗੁਰੂ ਮਹਾਰਾਜ ਨੇ, ਛੋਟੀ ਸ਼ਾਰਟਕੱਟ 'ਚ ਦੱਸਦਾ, ਜਦੋਂ ਗੁਰੂ ਮਹਾਰਾਜ ਨੇ, ਪਾਤਸ਼ਾਹ ਨੇ ਜਦੋਂ ਇਹ ਬੰਦੇ ਮੂਰਤੀਆਂ ਬਣਾਈਆਂ ਸੀਗੀਆਂ, ਤਿਆਰ ਕੀਤੀਆਂ ਸੀ ਮੂਰਤੀਆਂ, ਤੇ ਘੋੜੇ ਆਉਂਦੇ ਸੀ ਢਾਹ ਜਾਂਦੇ ਸੀਗੇ। ਉਸ ਤੋਂ ਬਾਅਦ ਫਿਰ ਜਦੋਂ ਘੋੜੇ ਆ ਜਾਂਦੇ ਸੀ, ਫਿਰ ਗੁਰੂ ਮਹਾਰਾਜ ਨੇ ਘੋੜਿਆਂ ਨੂੰ ਪੁੱਛਿਆ ਵੀ ਭਾਈ ਤੁਸੀਂ ਇਹ ਜਿਹੜੀਆਂ ਮੂਰਤੀਆਂ ਕਿਉਂ ਢਾਉਂਦੇ ਹੋ? ਫਿਰ ਮਹਾਰਾਜ ਨੇ ਘੋੜੇ ਨਾ ਪਹਿਲੇ ਜਾਨਵਰ ਬੋਲਦੇ ਹੁੰਦੇ ਸੀਗੇ, ਤੇ ਜਦੋਂ ਉਹਨਾਂ ਨੇ ਕਿਹਾ ਵੀ ਭਾਈ ਬਾਬਾ ਜੀ ਮਹਾਰਾਜ ਜੀ, ਇਹ ਜਦੋਂ ਵੱਡੇ ਜਦੋਂ ਤੁਸੀਂ ਜਾਨ ਪਾ ਦੋਗੇ ਸਾਨੂੰ, ਸਾਡੇ ਤੇ ਜ਼ੁਲਮ ਕਰਿਆ ਕਰਨਗੇ, ਸਾਡੇ ਤੇ ਸਵਾਰੀ ਕਰਿਆ ਕਰਨਗੇ, ਸਾਨੂੰ ਦੌੜਾਇਆ ਕਰਨਗੇ, ਸਾਡੇ ਦੇ ਉੱਤੇ ਵਜਨ ਢੋਇਆ ਕਰਨਗੇ। ਹੁਣ ਦੇਖੋ ਤੁਸੀਂ ਕਿੰਨਾ ਵਜਨ ਢੋ ਰਹੇ ਹੈਗੇ ਆ। ਕਈ ਜਾਨਵਰ ਉੱਤੇ ਉਹ ਕਿੰਨਾ ਵਜਨ ਹੁੰਦਾ, ਕਿੰਨਾ ਜ਼ੁਲਮ ਹੁੰਦਾ ਜਾਨਵਰਾਂ ਦੇ ਉੱਤੇ। ਉਹ ਪੁਲ ਦੇ ਉੱਤੇ ਚੜ੍ਹੇ, ਮੈਂ ਵੇਖਿਆ ਕਿ ਵੀਡੀਓ ਦੇਖਿਆ ਨਾ, ਪੁਲ ਦੇ ਉੱਤੇ ਚੜ੍ਹੇ ਹੁੰਦੇ 2-2 5-5 ਕੁਆਂਟਲ ਤੇ 2 ਟਨ ਮਾਲ ਲੱਦਿਆ ਹੁੰਦਾ ਹੈਗਾ। ਇਹ ਜਾਨਵਰਾਂ ਨੂੰ ਪਿਆਰ ਕਰਨ ਵਾਸਤੇ ਆ, ਇਹ ਜਾਨਵਰਾਂ ਦੇ ਨਾਲ ਧੱਕਾ ਨਹੀਂ ਕਰਦੇ ਗੇ। ਫਿਰ ਗੁਰੂ ਮਹਾਰਾਜ ਉਹ ਕਹਿੰਦੇ ਮਹਾਰਾਜ ਇੱਦਾਂ ਕਰ ਹੋਊਗਾ ਸਾਡੇ ਨਾਲ? ਫਿਰ ਕਹਿੰਦੇ ਕੋਈ ਗੱਲ ਨਹੀਂ, ਨਹੀਂ ਹੁੰਦਾ ਤੁਹਾਡੇ ਨਾਲ। ਫਿਰ ਉਹਨੇ ਕਹੇ ਕਿ ਕਹਿੰਦੇ ਨਹੀਂ, ਅਸੀਂ ਨਹੀਂ ਰਹਿਣ ਦੇਣਗੇ, ਫਿਰ ਢਾਹ ਜਾਂਦੇ ਸੀਗੇ। ਫਿਰ ਇਹਨਾਂ ਨੇ ਦਰਵੇਸ਼ ਬਣਾਇਆ। ਜਿਹੜਾ ਦਰਵੇਸ਼ ਸੀਗਾ, ਫਿਰ ਉਹਦੇ ਵਿੱਚ ਜਾਨ ਪਾ ਕੇ ਉਹਨੂੰ ਤਿਆਰ ਕੀਤਾ। ਫਿਰ ਦਰਵੇਸ਼ ਨੇ ਉਹ ਜਦੋਂ ਘੋੜੇ ਆਉਂਦੇ ਸੀਗੇ, ਉਹ ਘੋੜਿਆਂ ਨੂੰ ਪੈਂਦੇ ਸੀਗੇ। ਜਿਵੇਂ ਹੁਣ ਰਾਤ ਨੂੰ ਦੇਖਿਓ ਕਿਤੇ, ਦੇਖੋ ਕਿਤੇ ਜੰਗਲਾਂ ਦੇ ਵਿੱਚ ਜ਼ਿਆਦਾ ਜਿਹੜੇ ਜਾਨਵਰ ਆ, ਦਰਵੇਸ਼ ਕੁੱਤੇ ਹੈਗੇ ਆ, ਉਹ ਆਖ ਜਾਨਵਰ ਦੇ ਬੰਦਿਆਂ ਦੇ ਕੋਲੇ ਲਾਗੇ ਲਾਗੇ ਕਿਉਂ ਰਹਿੰਦੇ ਹੈਗੇ ਆ? ਵੀ ਬੰਦੇ ਸਾਨੂੰ ਕੁਛ ਪਾਉਣਗੇ। ਉਹ ਜਦੋਂ ਗੁਰੂ ਮਹਾਰਾਜ ਨੇ, ਪਾਤਸ਼ਾਹ ਨੇ ਜਦੋਂ ਕੀਤਾ ਇਹ ਗੱਲ, ਕੋਤਕ ਰਜਾਇਆ, ਕਹਿੰਦਾ ਵੀ ਬਣਾ ਤੇ ਬੰਦੇ, ਜਾਨ ਪਾਤੀ ਕੁੱਤਿਆਂ ਦੇ ਵਿੱਚ। ਜਦੋਂ ਪਾ ਕੇ ਉਹਨਾਂ ਨੂੰ ਛੱਡਤਾ, ਜਦੋਂ ਘੋੜੇ ਆਇਆ ਕਰਨ, ਉਹ ਢਾਹ ਜਾ ਕਰਨ, ਇਹ ਫਿਰ ਪੈਂਦੇ ਸੀਗੇ। ਜਦੋਂ ਪੈ ਕੇ ਭਜਾ ਦਿੰਦੇ ਸੀਗੇ। ਉਹ ਫਿਰ ਰਾਤ ਦੇ ਵਿੱਚ ਤਾਂ ਮਿੱਟੀ, ਜਿਹੜਾ ਕਪੂਤ ਆਪਣਾ ਮਿੱਟੀ ਦਾ ਬਣਿਆ ਹੋਇਆ, ਕਹਿੰਦਾ ਬੰਦਿਆ ਕਾਹਦਾ ਤੂੰ ਮਾਣ ਕਰਦਾ ਹੈ ਮਿੱਟੀ ਦੇ ਵਿੱਚ, ਹੈ ਤੂੰ ਮਿੱਟੀ ਦਾ, ਰੁਲ ਇੱਕ ਦਿਨ ਜਾਣਾ ਮਿੱਟੀ ਦੇ ਵਿੱਚ ਹੀ, ਆਪਾਂ ਸਾਰਿਆਂ ਨੇ ਰੁਲ ਜਾਣਾ ਹੈਗਾ। ਕਿਉਂ ਮਿੱਟੀ ਆ, ਮਿੱਟੀ ਦਾ ਬੰਦਾ, ਮਿੱਟੀ ਦਾ ਇਨਸਾਨ, ਮਿੱਟੀ ਦਾ ਪਿਓ, ਮਿੱਟੀ ਦੀ ਮਾਂ, ਹਰ ਕੁਛ ਮਿੱਟੀ ਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਦੋਂ ਮਿੱਟੀ ਦਾ ਉਹਨੇ ਮਹਾਰਾਜ ਨੇ ਬਣਾਇਆ, ਫਿਰ ਕੁੱਤੇ ਦਰਵੇਸ਼ ਬਣਾਇਆ, ਦਰਵੇਸ਼ ਨੂੰ ਭਜਾਉਂਦੇ ਸੀ। ਫਿਰ ਉਹ ਜਿਹੜੇ ਕੁੱਤੇ ਸੀ ਦਰਵੇਸ਼, ਉਹ ਜਾਨਵਰਾਂ ਨੂੰ ਭਜਾਉਂਦੇ ਸੀ, ਘੋੜਿਆਂ ਨੂੰ ਭਜਾਉਂਦੇ ਸੀ। ਫਿਰ ਸਵੇਰ ਨੂੰ ਸੁੱਕਿਆ ਬੰਦਾ, ਫਿਰ ਉਹਦੇ ਵਿੱਚ ਜਾਨ ਪਾਈ, ਫਿਰ ਬੰਦਾ ਤਿਆਰ ਹੋਇਆ। ਫਿਰ ਮਹਾਰਾਜ ਨੇ ਕਿਹਾ ਜਾਨਵਰ ਨੂੰ, ਉਹਦੇ ਕੁੱਤੇ ਨੂੰ ਪੁੱਛਿਆ ਵੀ ਤੂੰ ਦੱਸ ਦਰਵੇਸ਼ ਵੀ ਤੈਨੂੰ ਕੀ ਚਾਹੀਦਾ? ਫਿਰ ਉਹਨਾਂ ਨੇ ਕਿਹਾ ਮਹਾਰਾਜ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ, ਜੋ ਵੀ ਖਾਣਾ ਪੀਣਾ ਦਾਣਾ ਪਾਣੀ ਇਹਨਾਂ ਨੂੰ ਦਿਓ, ਸਾਡੀ ਅੱਧੀ ਉਮਰ ਵੀ ਇਹਨਾਂ ਨੂੰ ਦਿਓ, ਅਤੇ ਜੋ ਵੀ ਸਾਨੂੰ ਖਵਾਇਆ ਕਰਨਗੇ ਬਣਾ ਕੇ, ਅਤੇ ਅਸੀਂ ਤਾਂ ਬਣਾ ਕੇ ਨਹੀਂ ਸਕਦੇ। ਤੇ ਇਹਨਾਂ ਦੇ ਵਿੱਚ ਇੰਨਾ ਕੁ ਮਹਾਰਾਜ ਨੇ ਸਿਫਤ ਭਰੀ ਹੈ ਨਾ ਵੀ ਦੇਖ ਲਓ ਤੁਸੀਂ ਨਾ, ਜਿਹੜਾ ਚੌਂਕਾ ਹੁੰਦਾ ਉਹਨੂੰ ਸੁੰਘ ਕੇ ਹੀ ਸਾਰ ਲੈਂਦੇ ਹੈਗੇ ਆ।
ਔਰ ਦੇਖ ਸਕਦੇ ਹੋ ਕਿ ਕੁਲਦੀਪ ਬਾਬਾ ਜੀ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਤੇ ਦਰਵੇਸ਼ ਦੀ ਸੇਵਾ ਕਰਿਆ ਕਰੋ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਘਰ ਦੇ ਜਿਹੜੇ ਕੋਠੇ ਦੇ ਉੱਤੇ ਜਿਹੜੇ ਆਪਣਾ ਬਾਟਾ ਹੁੰਦਾ, ਉਹ 'ਚ ਪਾਣੀ ਪਾਇਆ ਕਰੋ ਤੇ ਆਪਣਾ ਪੰਛੀਆਂ ਨੂੰ, ਜਿਹੜੇ ਚਿੜੀਆਂ ਹੁੰਦੀਆਂ, ਬਾਜ ਹੁੰਦੇ ਆ, ਹੋਰ ਕਬੂਤਰ ਹੁੰਦੇ ਆ, ਉਹਨਾਂ ਨੂੰ ਛੋਟੇ ਛੋਟੇ ਕੋਈ ਦਾਣੇ ਦੂਣੇ ਪਾ ਦਿਆ ਕਰੋ ਕਿ ਗਰਮੀਆਂ ਦੇ ਵਿੱਚ ਉਹ ਪਾਣੀ ਵਗੈਰਾ ਪੀ ਸਕਣ ਉਹ। ਤੇ ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਰਾਏ ਹੈਗੀ ਹੈ ਤੇ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।